ਕਿਉਂਕਿ ਪਰਮੇਸ਼ਵਰ ਆਪ ਉਹਦੀ ਹਿਫਾਜ਼ਤ ਦੇ ਲਈ ਤਿਆਰ ਹੋ ਗਏ ਕਿ ਇਹਨੂੰ ਬਚਾਉਣਾ ਹੈ। ਤੇ ਜਿਹਨੂੰ ਪਰਮੇਸ਼ਵਰ ਬਚਾਉਣ ਤੇ ਆ ਜਾਵੇ, ਉਹਨੂੰ ਕੋਈ ਮਾਰ ਨਹੀਂ ਸਕਦਾ। ਸੋ ਅਸੀਂ ਲੋਕੀ ਜੋ ਪਰਮੇਸ਼ਵਰ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਸਾਡਾ ਸਭ ਤੋਂ ਪਹਿਲਾ ਭਰੋਸਾ ਪਰਮੇਸ਼ਵਰ ਦੇ ਉੱਤੇ ਹੋਣਾ ਚਾਹੀਦਾ ਆ। ਹਾਲੇਲੂਇਆ। ਚਾਹੇ ਤੁਹਾਡੇ ਘਰ ਦੇ ਬਾਹਰ ਰਾਖੇ ਆ, ਘਰ ਦੇ ਅੰਦਰ ਰਾਖੇ ਆ, ਜਾਂ ਤੁਹਾਡੇ ਨਾਲ ਕੋਈ ਰਾਖਾ ਖੜਾ ਆ, ਇਹ ਨਾ ਸੋਚੋ ਕਿ ਇਹ ਮੈਨੂੰ ਬਚਾਊਗਾ, ਪਰ ਆਪਣੇ ਬਚਾਓ ਦੇ ਲਈ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ ਮੈਨੂੰ ਬਚਾਏ। ਪ੍ਰਭੂ ਤੁਸੀਂ ਮੇਰੀ ਰਾਖੀ ਕਰੋ, ਪ੍ਰਭੂ ਤੁਸੀਂ ਸਾਡੇ ਸ਼ਹਿਰ ਦੀ ਰਾਖੀ ਕਰੋ, ਪ੍ਰਭੂ ਤੁਸੀਂ ਸਾਡੇ ਬੱਚਿਆਂ ਦੀ ਰਾਖੀ ਕਰੋ। ਹਾਲੇਲੂਇਆ। ਕਿਉਂਕਿ ਜਿਹੋ ਜਿਹਾ ਸਮਾਂ ਚੱਲ ਰਿਹਾ ਆ, ਹਰੇਕ ਵਿਅਕਤੀ ਨੂੰ ਆਪਣੀ ਹਿਫਾਜ਼ਤ ਦੀ ਜ਼ਰੂਰਤ ਆ। ਬਹੁਤ ਸੈਂਸਿਟਿਵ ਟਾਈਮ ਚੱਲ ਰਿਹਾ ਆ, ਗੰਭੀਰ ਸਮਾਂ ਚੱਲ ਰਿਹਾ ਆ। ਬਹੁਤ ਚੀਜ਼ਾਂ ਆ ਮੇਰੇ ਕੋਲੇ ਤੁਹਾਨੂੰ ਦੱਸਣ ਨੂੰ, ਪਰ ਫਿਰ ਵੀ ਪ੍ਰੋਬਲਮ ਆ ਕਿ ਅਲਾਓ ਨਹੀਂ ਹੈਗਾ ਕਿ ਉਹਨਾਂ ਅੱਖਰਾਂ ਦੇ ਨਾਲ ਖੁੱਲ੍ਹ ਕੇ ਬਿਆਨ ਕੀਤਾ ਜਾਵੇ। ਪਰ ਜੇ ਤੁਸੀਂ ਅੱਜ ਦਾ ਵਚਨ ਧਿਆਨ ਨਾਲ ਸੁਣੋਗੇ ਤੇ ਬਹੁਤ ਸਾਰੀਆਂ ਚੀਜ਼ਾਂ ਤੁਹਾਡੀ ਪਕੜ ਦੇ ਵਿੱਚ ਆ ਜਾਣਗੀਆਂ। ਹੋ ਸਕਦਾ ਕਿ ਪੂਰਾ ਹੀ ਸੁਨੇਹਾ ਤੁਹਾਡੀ ਪਕੜ ਦੇ ਵਿੱਚ ਆ ਜਾਵੇ। ਔਰ ਅਗਰ ਤੁਹਾਡੀ ਪਕੜ ਦੇ ਵਿੱਚ ਆ ਗਿਆ ਤੇ ਉਸ ਪਕੜ ਨੂੰ ਛੱਡਿਓ ਨਾ, ਉਹਦੇ ਉੱਤੇ ਕੰਮ ਜ਼ਰੂਰ ਕਰਿਓ। ਜਿਵੇਂ ਅਸੀਂ ਸਰੀਰ ਦੀ ਰਾਖੀ ਕਰਦੇ ਹਾਂ, ਪ੍ਰਾਰਥਨਾ ਐਵੇਂ ਹੀ ਸਾਡੇ ਆਤਮਾ ਦੀ ਰਾਖੀ ਕਰਦਾ ਆ, ਸਗੋਂ ਸਰੀਰ ਦੀ ਵੀ ਕਰਦਾ ਆ। ਜਿਹੜੀ ਸਾਡੀ ਪ੍ਰੋਟੈਕਸ਼ਨ ਅਸੀਂ ਆਪਣੀ ਕੋਸ਼ਿਸ਼ ਦੇ ਨਾਲ ਕਰਦੇ ਆ, ਉਹ ਸਿਰਫ ਬਾਹਰਲੀ ਆ, ਉਹ ਕਿਸੇ ਜਾਨਵਰ ਨੂੰ ਸਾਡੇ ਉੱਤੇ ਹਮਲਾ ਕਰਨ ਤੋਂ ਰੋਕ ਸਕਦੀ ਆ, ਜਾਂ ਅਸੀਂ ਕਿਸੇ ਇਨਸਾਨ ਤੋਂ, ਜਾਨਵਰ ਤੋਂ, ਬਾਹਰਲੀਆਂ ਦਿਖਣ ਵਾਲੀਆਂ ਚੀਜ਼ਾਂ ਤੋਂ ਅਸੀਂ ਲੁਕ ਸਕਦੇ ਆ ਉਸ ਪ੍ਰੋਟੈਕਸ਼ਨ ਦੇ ਦੁਆਰਾ ਜਿਹੜੀ ਫਿਜ਼ੀਕਲ ਆ, ਜਿਹੜੀ ਸਰੀਰਕ ਆ। ਪਰ ਜਿਹੜੀ ਪ੍ਰਾਰਥਨਾ ਆ, ਉਹ ਸਾਡੇ ਸਰੀਰ ਦੀ ਹਿਫਾਜ਼ਤ ਵੀ ਕਰਦੀ ਆ ਤੇ ਸਾਡੇ ਆਤਮਾ ਦੀ ਹਿਫਾਜ਼ਤ ਵੀ ਕਰਦੀ ਆ। ਬਹੁਤ ਸਾਰੇ ਲੋਕਾਂ ਦੇ ਜੀਵਨ ਦੇ ਵਿੱਚ ਆਤਮਿਕ ਹਮਲੇ ਹੋ ਰਹੇ ਆ। ਸੋਚਾਂ ਦੇ ਉੱਤੇ ਹਮਲਾ, ਖਿਆਲਾਂ ਤੇ, ਵਿਚਾਰਾਂ ਤੇ, ਕੰਮਾਂ ਕਾਰਾਂ ਦੇ ਉੱਤੇ, ਕੋਈ ਜਾਦੂ ਟੋਣੇ ਦੇ ਵੀ ਤੁਸੀਂ ਕਹਿ ਸਕਦੇ ਹੋ, ਕਿਉਂਕਿ ਵਚਨ ਦੇ ਵਿੱਚ ਇਦਾਂ ਲਿਖਿਆ ਕਿ ਜਦੋਂ ਐਂਡ ਟਾਈਮਸ ਆਉਣਗੇ, ਜਿਹੜੀਆਂ ਡਾਰਕਨੈਸ ਦੀਆਂ ਫੌਜਾਂ ਆ, ਹਨੇਰੇ ਦੀਆਂ ਜਿਹੜੀਆਂ ਫੌਜਾਂ ਆ, ਉਹਨਾਂ ਦਾ ਕੰਮ ਵੱਧ ਜੂਗਾ। ਖੁੱਲੇ ਸ਼ਬਦਾਂ 'ਚ ਲਿਖਿਆ ਹੋਇਆ ਆ ਵਚਨ 'ਚ ਇਦਾਂ। ਅਰ ਤੁਸੀਂ ਇਸ ਸਮੇਂ ਦੇ ਵਿੱਚ ਇਸ ਕੰਮ ਨੂੰ ਖੁੱਲੀਆਂ ਅੱਖਾਂ ਨਾਲ ਦੇਖ ਸਕਦੇ ਆ ਕਿ ਹੈਵਾਨੀਅਤ ਦਾ ਕੰਮ, ਸ਼ੈਤਾਨੀਅਤ ਦਾ ਕੰਮ ਜਿਹੜਾ ਹੈ, ਉਹ ਕਿੰਨਾ ਜ਼ਿਆਦਾ ਸੰਸਾਰ ਦੇ ਵਿੱਚ ਵੱਧ ਚੁੱਕਾ ਹੈ। ਬਹੁਤ ਸਾਰੇ ਲੋਕ ਇਸ ਇਹਨਾਂ ਚੀਜ਼ਾਂ ਦੇ ਸ਼ਿਕਾਰ ਹੋ ਚੁੱਕੇ ਆ, ਫਿਰ ਵੀ ਪ੍ਰਾਰਥਨਾ ਨਹੀਂ ਕਰਦੇ, ਫਿਰ ਵੀ ਆਪਣਾ ਸਮਾਂ ਪਰਮੇਸ਼ਵਰ ਦੇ ਨਾਲ ਬਤੀਤ ਨਹੀਂ ਕਰਦੇ। ਪਿਆਰਿਓ, ਸੌਣ ਦਾ ਵੇਲਾ ਬੀਤ ਚੁੱਕਾ, ਹੁਣ ਜਾਗਣ ਦਾ ਵੇਲਾ ਆ ਗਿਆ ਆ। ਵਚਨ 'ਚ ਲਿਖਿਆ, ਜਾਗੋ ਤੇ ਪ੍ਰਾਰਥਨਾ ਕਰੋ। ਜਾਗਣ ਦਾ ਮਤਲਬ ਕਿ ਸੁਚੇਤ ਹੋ ਜਾਓ, ਸਮੇਂ ਦੀ ਰਮਜ ਨੂੰ ਪਹਿਚਾਣੋ ਔਰ ਪ੍ਰਾਰਥਨਾ ਕਰੋ, ਕਿਉਂਕਿ ਪ੍ਰਾਰਥਨਾ ਹੀ ਸਾਡਾ ਬਚਾਓ ਆ। ਜੇ ਸਾਡੀ ਰਾਖੀ ਯਹੋਵਾ ਕਰੇਗਾ ਤਾਂ ਸਾਡਾ ਸ਼ਹਿਰ ਬਚਾਇਆ ਜਾਊਗਾ, ਕਿਉਂਕਿ ਇੱਥੇ ਲਿਖਿਆ ਜੇ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤੇ ਰਾਖੇ ਦਾ ਜਾਗਣਾ ਵਿਅਰਥ ਆ। ਜੇ ਅਸੀਂ ਕਹੀਏ ਕਿ ਸਿਰਫ ਅਸੀਂ ਆਪਣੇ ਹੱਥ ਪੱਲੇ ਮਾਰ ਕੇ ਆਪਣੇ ਪਰਿਵਾਰ ਨੂੰ ਬਚਾ ਸਕਦੇ, ਆਪਣੇ ਆਪ ਨੂੰ ਬਚਾ ਸਕਦੇ ਆ, ਵਿਅਰਥ ਆ।
ਆਪਣਾ ਹੱਥ ਪੱਲਾ ਵੀ ਮਾਰਨਾ ਆ, ਪਰ ਸ਼ੁਰੂਆਤ ਕਿੱਥੋਂ ਕਰਨੀ ਆ? ਪ੍ਰਾਰਥਨਾ ਤੋਂ। ਸਭ ਤੋਂ ਪਹਿਲਾਂ ਪ੍ਰੇਅਰਸ। ਅਗਰ ਤੁਸੀਂ ਦਿਨ ਦੀ ਸ਼ੁਰੂਆਤ ਪ੍ਰਾਰਥਨਾ ਤੋਂ ਕਰੋਗੇ, ਆਪਣੇ ਬੱਚਿਆਂ ਨੂੰ ਪ੍ਰਾਰਥਨਾ ਵਿੱਚ ਕਵਰ ਕਰੋਗੇ, ਆਪਣੇ ਹਰੇਕ ਫੈਮਿਲੀ ਮੈਂਬਰ ਨੂੰ ਪ੍ਰੇਅਰ ਦੇ ਵਿੱਚ ਕਵਰ ਕਰੋਗੇ, ਮੈਨੂੰ ਪੂਰਾ ਯਕੀਨ ਆ ਕਿ ਆਪਾਂ ਜਿੱਧਰ ਨੂੰ ਵੀ ਜਾਵਾਂਗੇ, ਅਗਰ ਉਸ ਰਸਤੇ ਵਿੱਚ ਵੀ ਕੋਈ ਬਿਪਤਾ ਆ ਨਾ, ਤਾਂ ਪਰਮੇਸ਼ਵਰ ਸਾਡੇ ਰਾਹ ਨੂੰ ਬਦਲ ਦਊਗੇ, ਉਹ ਸਾਨੂੰ ਉਸ ਬਿਪਤਾ ਵਿੱਚ ਨਹੀਂ ਪੈਣ ਦਊਗੇ। ਜੇ ਸਾਡੇ ਰਾਹ ਵਿੱਚ ਕਿਸੇ ਨੇ ਟੋਆ ਪੁੱਟਿਆ ਆ, ਤਾਂ ਪਰਮੇਸ਼ਵਰ ਸਾਨੂੰ ਕੁੱਛੜ ਚੱਕ ਕੇ ਉਸ ਟੋਏ ਤੋਂ ਪਾਰ ਲੰਘਾ ਦਊਗੇ। ਮੈਂ ਯਕੀਨ ਕਰਦੀ ਹਾਂ, ਜਿੱਦਾਂ ਕਿੱਦਾਂ ਵੀ ਕਰਕੇ ਉਹ ਤੁਹਾਨੂੰ ਬਿਪਤਾ ਵਾਲੀ ਜਗ੍ਹਾ ਤੇ ਪਹੁੰਚਣ ਨਹੀਂ ਦਊਗੇ, ਉਹ ਤੁਹਾਡੇ ਐਕਸੀਡੈਂਟ ਹੋਣ ਨਹੀਂ ਦਊਗੇ, ਉਹ ਵੈਰੀ ਦੀ ਯੋਜਨਾ ਨੂੰ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਵਿਰੁੱਧ ਕਾਮਯਾਬ ਹੋਣ ਨਹੀਂ ਦਊਗੇ। ਕਿਉਂ? ਕਿਉਂਕਿ ਤੁਸੀਂ ਉੱਠਦਿਆਂ ਹੀ ਆਪਣੇ ਆਪ ਨੂੰ ਤੇ ਆਪਣੇ ਸਭ ਕਾਸੇ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦਿੱਤਾ। ਤੇ ਵਚਨ ਵਿੱਚ ਲਿਖਿਆ ਆ, ਉਹਦੇ ਹੱਥਾਂ ਵਿੱਚੋਂ ਸਾਨੂੰ ਕੋਈ ਖੋ ਨਹੀਂ ਸਕਦਾ। ਪਰਮੇਸ਼ਵਰ ਦੇ ਹੱਥਾਂ ਚੋਂ ਸਾਨੂੰ ਕੋਈ ਨਹੀਂ ਖੋ ਸਕਦਾ, ਜਿੰਨੀ ਮਰਜ਼ੀ ਕੋਈ ਵਾਹ ਲਾ ਲਵੇ, ਨਹੀਂ ਖੋ ਸਕਦਾ। ਇਸ ਲਈ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਾਰਥਨਾ ਵਧਾਓ, ਪਰਮੇਸ਼ਵਰ ਦੇ ਨਾਲ ਜ਼ਿਆਦਾ ਸਮਾਂ ਸਪੈਂਡ ਕਰਨਾ ਸ਼ੁਰੂ ਕਰੋ ਔਰ ਪ੍ਰਾਰਥਨਾ ਗੰਭੀਰਤਾਈ ਵਾਲੀ ਸ਼ੁਰੂ ਕਰੋ। ਰੌਲਾ ਰੱਪਾ ਪਾ ਕੇ ਨਾ ਉੱਠ ਜਾਓ। ਜਦੋਂ ਪ੍ਰਾਰਥਨਾ ਕਰੋ, ਤੁਹਾਡੇ ਮਨ ਨੂੰ ਲੱਗੇ ਕਿ ਹਾਂ, ਮੈਂ ਪ੍ਰਾਰਥਨਾ ਕਰ ਰਿਹਾ ਹਾਂ ਔਰ ਮੇਰੀ ਪ੍ਰਾਰਥਨਾ ਸੁਣੀ ਜਾ ਰਹੀ ਆ। ਤੁਹਾਡੀ ਪ੍ਰਾਰਥਨਾ ਨੂੰ ਤੁਹਾਡਾ ਮਨ ਵੀ ਸੁਣੇ। ਇਹ ਨਹੀਂ ਕਿ ਤੁਹਾਡਾ ਮੂੰਹ ਪ੍ਰਾਰਥਨਾ ਕਰ ਰਿਹਾ ਆ ਪਰ ਤੁਹਾਡੇ ਮਨ ਦੇ ਅੰਦਰ ਵਿਚਾਰ ਹੋਰ ਕੋਈ ਚੱਲ ਰਹੇ ਆ। ਬੈਠੇ ਤੁਸੀਂ ਪ੍ਰਾਰਥਨਾ ਵਿੱਚ ਹੋ ਤੇ ਮਨ ਤੁਹਾਡਾ ਸੈਰ ਸਪਾਟੇ ਕਰਨ ਜਿਹੜਾ ਆ ਉਹ ਕਿਤੇ ਹੋਰ ਗਿਆ ਆ। ਹੋਏਗਾ ਜ਼ਰੂਰ, ਏਦਾਂ ਹੁੰਦਾ ਆ, ਪਰ ਮਨ ਨੂੰ ਮੋੜ ਮੋੜ ਕੇ ਲਿਆਓ ਔਰ ਵਾਪਸ ਉਹਨੂੰ ਪ੍ਰਾਰਥਨਾ ਦੇ ਵਿੱਚ ਬਿਠਾਓ। ਤੁਸੀਂ ਦੇਖੋਗੇ ਥੋੜੇ ਹੀ ਦਿਨਾਂ ਦੇ ਵਿੱਚ ਮਨ ਦਾ ਟਿਕਣਾ ਸ਼ੁਰੂ ਹੋ ਜਾਏਗਾ ਔਰ ਪ੍ਰਾਰਥਨਾ ਦੇ ਵਿੱਚ ਆਨੰਦ ਬਣਨਾ ਸ਼ੁਰੂ ਹੋ ਜਾਏਗਾ। ਪਰ ਜੇ ਤੁਸੀਂ ਏਦਾਂ ਸੋਚੋਗੇ ਮਨ ਨਹੀਂ ਲੱਗ ਰਿਹਾ, ਚੱਲ ਉੱਠ ਜਾਣਾ ਆ, ਫੇਰ ਬੈਠ ਕੇ ਦੇਖ ਲਾਂਗਾ, ਮਨ ਨੇ ਏਦਾਂ ਲੱਗਣਾ ਨਹੀਂ, ਮਨ ਨੂੰ ਕਾਬੂ ਕਰਨਾ ਪੈਣਾ ਆ। ਮਨ ਜਿਹੜਾ ਆ ਉਹ ਧੋਖੇਬਾਜ਼ ਆ, ਪੁੱਜ ਕੇ ਖਰਾਬ ਆ, ਬਾਈਬਲ 'ਚ ਲਿਖਿਆ ਆ।
ਔਰ ਮਨ ਦੇ ਬਾਰੇ ਚ ਕੀ ਲਿਖਿਆ? ਤੂੰ ਆਪਣੇ ਮਨ ਦੀ ਵੱਡੀ ਚੌਕਸੀ ਕਰ। ਕਿਉਂ? ਕਿਉਂਕਿ ਇੱਥੋਂ ਜੀਵਨ ਦੀਆਂ ਧਾਰਾਂ ਨਿਕਲਦੀਆਂ ਆ, ਇਹਦੇ ਅੰਦਰੋਂ ਜੀਵਨ ਨਿਕਲਣਾ ਆ। ਅਗਰ ਅਸੀਂ ਜੀਂਦੇ ਰਹਿਣਾ ਆ ਤਾਂ ਮਨ ਦੀ ਰਾਖੀ ਕਰਨੀ ਆ, ਤੇ ਪ੍ਰਾਰਥਨਾ ਮਨ ਤੋਂ ਹੋਣੀ ਚਾਹੀਦੀ ਆ। ਹਾਲੇਲੂਇਆ। ਆਓ ਆਪਾਂ ਦੇਖੀਏ ਅਫਸੀਆਂ ਦੀ ਕਿਤਾਬ, ਉਹਦਾ ਆਪਾਂ ਚਾਰ ਨੰਬਰ ਅਧਿਆਇ ਦੇਖਦੇ ਹਾਂ ਤੇ ਉਹਦੀ ਆਪਾਂ ਦੋ ਨੰਬਰ ਪੰਕਤੀ ਤੋਂ ਪੜ੍ਹਨਾ ਸ਼ੁਰੂ ਕਰਦੇ ਹਾਂ, ਇੱਕ ਤੋਂ ਹੀ ਪੜ੍ਹਨਾ ਸ਼ੁਰੂ ਕਰਦੇ। ਉਪਰੰਤ ਮੈਂ ਜੋ ਪ੍ਰਭੂ ਦੇ ਨਿਮਿਤ ਕੈਦੀ ਹਾਂ, ਤੁਹਾਡੇ ਅੱਗੇ ਇਹ ਬੇਨਤੀ ਕਰਦਾ ਹਾਂ ਜੋ ਤੁਸੀਂ ਜਿਸ ਸੱਦੇ ਨਾਲ ਸੱਦੇ ਹੋਏ ਹੋ ਉਹਦੇ ਯੋਗ ਚਾਲ ਚੱਲੋ। ਸਭ ਤੋਂ ਪਹਿਲਾਂ ਪਰਮੇਸ਼ਵਰ ਦਾ ਦਾਸ ਕੀ ਕਹਿ ਰਿਹਾ? ਤੁਸੀਂ ਜਿਸ ਸੱਦੇ ਦੇ ਲਈ ਸੱਦੇ ਹੋਏ ਹੋ ਉਸ ਸੱਦੇ ਦੇ ਯੋਗ ਚਾਲ ਚੱਲੋ। ਤੁਸੀਂ ਸੱਦੇ ਗਏ ਹੋ ਚੰਗੇ ਕੰਮ ਕਰਨ ਦੇ ਲਈ, ਤੁਸੀਂ ਸੱਦੇ ਗਏ ਹੋ ਦੂਜਿਆਂ ਦੇ ਲਈ ਇੱਕ ਚੰਗੀ ਉਦਾਹਰਨ ਬਣਨ ਦੇ ਲਈ, ਤੁਸੀਂ ਸੱਦੇ ਗਏ ਹੋ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ, ਤੁਸੀਂ ਸੱਦੇ ਗਏ ਹੋ ਪਰਮੇਸ਼ਵਰ ਦੀ ਉਹ ਮਰਜ਼ੀ ਜਿਹੜੀ ਤੁਹਾਡੇ ਜੀਵਨ ਵਿੱਚ ਉਹਨੂੰ ਪੂਰੀ ਕਰਨ ਦੇ ਲਈ। ਤਾਂ ਵਚਨ ਕੀ ਦੱਸਦਾ? ਜਿਸ ਸੱਦੇ ਦੇ ਲਈ ਤੁਸੀਂ ਸੱਦੇ ਗਏ ਹੋ, ਭਾਵ ਜੋ ਤੁਹਾਡੇ ਜੀਵਨ ਦੀ ਬੁਲਾਹਟ ਆ, ਉਹਦੇ ਯੋਗ ਚਾਲ ਚੱਲੋ। ਤੁਹਾਡੇ ਕੰਮ ਤੁਹਾਡੇ ਜੀਵਨ ਵਿਚਲੀ ਬੁਲਾਹਟ ਦੇ ਅਨੁਸਾਰ ਹੋਣੇ ਚਾਹੀਦੇ ਆ। ਤੁਹਾਨੂੰ ਪਰਮੇਸ਼ਵਰ ਨੇ ਵੱਖ ਕੀਤਾ, ਤੁਹਾਨੂੰ ਪਰਮੇਸ਼ਵਰ ਨੇ ਆਪਣੇ ਬੇਟੇ ਬੇਟੀਆਂ ਬਣਾਇਆ, ਤੇ ਹੁਣ ਸਾਡੇ ਕੰਮ ਕਿੱਦਾਂ ਦੇ ਹੋਣੇ ਚਾਹੀਦੇ ਆ? ਪਰਮੇਸ਼ਵਰ ਦੇ ਬੇਟੇ ਬੇਟੀਆਂ ਵਾਲੇ। ਸਾਡੇ ਕੰਮਾਂ ਤੋਂ ਅਸੀਂ ਨਜ਼ਰ ਆਉਣੇ ਚਾਹੀਦੇ ਕਿ ਹਾਂ, ਅਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਆ। ਇੱਕ ਵਿਸ਼ਵਾਸੀ ਹਰ ਵੇਲੇ ਵਿਸ਼ਵਾਸ ਦੇ ਨਾਲ ਭਰਿਆ ਹੋਇਆ ਹੀ ਹੋਣਾ ਚਾਹੀਦਾ ਆ। ਉਹਦੇ ਮੂੰਹ ਚੋਂ ਕਦੀ ਵੀ ਕੋਈ ਇਹੋ ਜਿਹੀ ਗੱਲ ਨਾ ਨਿਕਲੇ ਜਿਹੜੀ ਕਿਸੇ ਦੇ ਵਿਸ਼ਵਾਸ ਨੂੰ ਠੋਕਰ ਦਾ ਕਾਰਨ ਬਣੇ। ਇਹੋ ਜਿਹੀ ਕੋਈ ਗੱਲ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਮਨ ਨੂੰ ਦੁੱਖ ਲੱਗੇ। ਅਸੀਂ ਇਹੋ ਜਿਹੀ ਚਾਲ ਚੱਲਣੀ ਕਿ ਜਦੋਂ ਕੋਈ ਸਾਨੂੰ ਉੱਠਦਿਆਂ, ਬਹਿੰਦਿਆਂ, ਬੋਲਦਿਆਂ, ਚੱਲਦਿਆਂ ਸੁਣੇ ਤੇ ਅਸੀਂ ਵਿਸ਼ਵਾਸੀ ਹੀ ਨਜ਼ਰ ਆਈਏ, ਅਸੀਂ ਆਪਣੀ ਬੁਲਾਹਟ ਦੇ ਵਿੱਚ ਨਜ਼ਰ ਆਈਏ। ਅਸੀਂ ਪਵਿੱਤਰਤਾਈ ਦੇ ਲਈ ਸੱਦੇ ਗਏ, ਜਦ ਵੀ ਕੋਈ ਸਾਡੇ ਜੀਵਨ 'ਚ ਝਾਤੀ ਮਾਰੇ ਅਸੀਂ ਪਵਿੱਤਰਤਾਈ ਵਿੱਚ ਬਣੇ ਹੋਏ ਨਜ਼ਰ ਆਈਏ। ਅਸੀਂ ਭਲਾਈ ਕਰਨ ਵਾਸਤੇ ਸੱਦੇ ਗਏ ਆ, ਜਦ ਵੀ ਕੋਈ ਸਾਡੇ ਜੀਵਨ ਦੇ ਵਿੱਚ ਝਾਤੀ ਮਾਰੇ ਅਸੀਂ ਭਲਾਈ ਕਰਦੇ ਹੋਏ ਹੀ ਨਜ਼ਰ ਆਈਏ। ਇਹ ਨਾ ਹੋਵੇ ਕਿ ਸੱਦੇ ਅਸੀਂ ਭਲਾਈ ਦੇ ਲਈ ਗਏ ਆ ਔਰ ਜਦੋਂ ਕੋਈ ਝਾਤੀ ਮਾਰੇ ਤੇ ਅਸੀਂ ਧੋਖੇ ਕਰਦੇ ਨਜ਼ਰ ਆਈਏ, ਫਰੇਬ ਕਰਦੇ, ਪੁੱਠੀਆਂ ਯੋਜਨਾ ਬਣਾਉਂਦੇ ਹੋਏ ਨਜ਼ਰ ਆਈਏ। ਨਹੀਂ, ਜਿਸ ਕੰਮ ਲਈ ਸੱਦੇ ਗਏ ਆ ਅਸੀਂ ਉਸ ਕੰਮ ਨੂੰ ਕਰਦਿਆਂ ਹੋਇਆਂ ਨਜ਼ਰ ਆਉਣੇ ਚਾਹੀਦੇ ਆ।
ਅਰਥਾਤ ਪੂਰਨ ਅਧੀਨਗੀ, ਨਰਮਾਈ ਅਤੇ ਧੀਰਜ ਸਹਿਤ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ। ਪਿਛਲੇ ਦਿਨਾਂ ਦੇ ਵਿੱਚ ਵੀ ਇਹ ਦੱਸਿਆ ਗਿਆ ਸੀਗਾ ਕਿ ਅਗਰੈਸ਼ਨ ਦੀ ਜਿਹੜੀ ਸਪਿਰਿਟ ਆ, ਉਹ ਬਹੁਤ ਜ਼ਬਰਦਸਤ ਕੰਮ ਕਰ ਰਹੀ ਆ ਤੇ ਉਹ ਹੋਰ ਵੀ ਤੇਜ਼ ਹੋਊਗੀ। ਗੁੱਸੇ ਦਾ ਆਤਮਾ, ਬਿਨ ਮਤਲਬ ਤੋਂ ਗੁੱਸਾ, ਬਿਨ ਮਤਲਬ ਦੀਆਂ ਲੜਾਈਆਂ। ਤੁਸੀਂ ਆਪਣੇ ਜੀਵਨ ਦੇ ਵਿੱਚ ਵੀ ਇਸ ਚੀਜ਼ ਨੂੰ ਨੋਟ ਕੀਤਾ ਹੋਊਗਾ ਤੇ ਦੂਜਿਆਂ ਦੇ ਜੀਵਨ ਵਿੱਚ ਵੀ ਤੁਸੀਂ ਇਸ ਚੀਜ਼ ਨੂੰ ਬਹੁਤ ਦੇਖਿਆ ਹੋਊਗਾ ਕਿ ਬਹੁਤ ਛੋਟੀ ਜਿਹੀ ਗੱਲ ਤੇ ਇੰਨਾ ਗੁੱਸਾ ਆ ਜਾਂਦਾ ਕਿ ਜਿਹਦਾ ਅੰਜਾਮ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ ਕਿ ਇਦਾਂ ਵੀ ਹੋ ਸਕਦਾ ਆ। ਪਰ ਵਚਨ ਸਾਨੂੰ ਕੀ ਸਿਖਾ ਰਿਹਾ ਆ? ਵਚਨ ਸਾਨੂੰ ਕਹਿੰਦਾ ਪੂਰਨ ਅਧੀਨਗੀ, ਨਰਮਾਈ ਅਤੇ ਧੀਰਜ ਸਹਿਤ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ। ਪੂਰੀ ਅਧੀਨਗੀ ਦੇ ਵਿੱਚ ਰਹਿ ਕੇ, ਅਧੀਨਗੀ ਕਿਹਦੀ? ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ, ਵਚਨ ਦੀ ਅਧੀਨਗੀ ਦੇ ਵਿੱਚ, ਕਾਨੂੰਨ ਦੀ ਅਧੀਨਗੀ ਦੇ ਵਿੱਚ, ਆਪ ਤੋਂ ਵੱਡਿਆਂ ਦੀ ਅਧੀਨਗੀ ਦੇ ਵਿੱਚ ਰਹਿ ਕੇ, ਪੂਰਨ ਅਧੀਨਗੀ ਦੇ ਨਾਲ, ਨਰਮਾਈ ਦੇ ਨਾਲ। ਇਹ ਨਹੀਂ ਕਿ ਤੁਹਾਨੂੰ ਕਿਸੇ ਨੇ ਕੁਝ ਕਿਹਾ ਤੇ ਤੁਸੀਂ ਮੂਹਰੇ ਆਕੜ ਦਿਖਾ ਰਹੇ ਹੋ, ਤੁਸੀਂ ਅੱਗੇ ਜ਼ਬਾਨ ਤਰਾਸ਼ੀ ਕਰ ਰਹੇ ਹੋ। ਨਹੀਂ, ਪੂਰਨ ਨਰਮਾਈ ਦੇ ਨਾਲ ਤੇ ਧੀਰਜ ਦੇ ਨਾਲ, ਸਬਰ ਰੱਖ ਕੇ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ। ਅਸੀਂ ਗੱਲ ਨੂੰ ਬਰਦਾਸ਼ਤ ਕਰਨਾ ਆ, ਏਦਾਂ ਨਹੀਂ ਕਿ ਉਦੋਂ ਬੋਲੇ ਨਹੀਂ ਪਰ ਆਪਣੇ ਮਨ ਵਿੱਚ ਗੁੱਸਾ ਰੱਖ ਲਿਆ। ਆਪਣੇ ਮਨ ਵਿੱਚ ਵੀ ਪ੍ਰੇਮ ਨਾਲ ਹੀ ਉਸ ਗੱਲ ਨੂੰ ਬਰਦਾਸ਼ਤ ਕਰਨਾ ਹੈ। ਬਹੁਤ ਸਾਰੇ ਲੋਕ ਆ, ਉਹ ਹੱਥੀਂ ਜਵਾਬ ਨਹੀਂ ਦਿੰਦੇ, ਜ਼ੁਬਾਨ ਨਾਲ ਜਵਾਬ ਨਹੀਂ ਦਿੰਦੇ, ਪਰ ਉਸ ਗੱਲ ਨੂੰ ਆਪਣੇ ਦਿਲ ਵਿੱਚ ਰੱਖ ਲੈਂਦੇ ਆ, ਉਹਨੂੰ ਗੁੰਨਦੇ ਰਹਿੰਦੇ, ਆਪਣੇ ਮਨ ਦੇ ਅੰਦਰ ਰਿੱਝਦੇ ਰਹਿੰਦੇ ਆ, ਔਰ ਫਿਰ ਕਿਸੇ ਦਿਨ ਉਹ ਗੱਲ ਇੱਕ ਭਾਂਬੜ ਦੇ ਵਾਂਗ ਬਾਹਰ ਨਿਕਲਦੀ ਆ ਤੇ ਬਹੁਤ ਵੱਡਾ ਕੁਝ ਗਲਤ ਹੋ ਜਾਂਦਾ ਆ। ਵਚਨ ਸਾਨੂੰ ਕਹਿੰਦਾ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ। ਜੇ ਸਾਨੂੰ ਕੋਈ ਜਣਾ ਕੁਝ ਕਹਿ ਰਿਹਾ ਆ, ਬਰਦਾਸ਼ਤ ਕਰਨ ਦੀ ਸ਼ਕਤੀ ਰੱਖੋ ਔਰ ਉਹਨੂੰ ਮਾਫ ਕਰ ਦਿਓ। ਜੇ ਅਸੀਂ ਗਲਤ ਆ, ਆਪਣੀ ਗਲਤੀ ਨਰਮਾਈ ਨਾਲ ਮੰਨ ਲਵੋ ਔਰ ਉਸ ਵੇਲੇ ਸ਼ਾਂਤ ਹੋ ਜਾਓ। ਅਰੇ ਕੌਣ ਕਹਿ ਰਿਹਾ ਆ? ਪਰਮੇਸ਼ਵਰ ਦਾ ਵਚਨ। ਔਰ ਪਰਮੇਸ਼ਵਰ ਦਾ ਇੱਕ ਇੱਕ ਵਚਨ ਦੇਖੋ, ਪਵਿੱਤਰ ਬਾਈਬਲ ਦੇ ਵਿੱਚ ਜਿਹੜੇ ਦਸ ਮੂਲ ਹੁਕਮ ਆ, ਸਿਰਫ ਉਹੀ ਹੁਕਮ ਨਹੀਂ ਆ, ਉਹ ਤਾਂ ਬਾਕੀ ਸਾਰੇ ਹੁਕਮਾਂ ਦਾ ਟਾਈਟਲ ਆ।
ਪਰ ਹਰੇਕ ਉਹ ਗੱਲ ਜੋ ਪਰਮੇਸ਼ਵਰ ਦੇ ਆਤਮਾ ਦੁਆਰਾ ਸਾਨੂੰ ਕਰਨ ਲਈ ਕਹਿ ਦਿੱਤੀ ਗਈ, ਉਹ ਹੁਕਮ ਆ ਪਰਮੇਸ਼ਵਰ ਦੇ ਵੱਲੋਂ। ਜਦੋਂ ਇੱਥੇ ਕਹਿ ਦਿੱਤਾ ਗਿਆ ਕਿ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ, ਤਾਂ ਇਹ ਕੀ ਬਣ ਗਿਆ ਆ? ਪਰਮੇਸ਼ਵਰ ਦਾ ਹੁਕਮ ਬਣ ਗਿਆ ਆ। ਹੁਣ ਇਹਨੂੰ ਪਰਮੇਸ਼ਵਰ ਦਾ ਹੁਕਮ ਸਮਝ ਕੇ ਸੱਤ ਬਚਨ ਕਰਕੇ ਮੰਨੋ ਕਿ ਹਾਂ, ਅੱਜ ਤੋਂ ਮੈਂ ਪ੍ਰੇਮ ਨਾਲ ਹੀ ਚੱਲਾਂਗਾ, ਪ੍ਰੇਮ ਨਾਲ ਕਿਸੇ ਦੀ ਗੱਲ ਸੁਣਾਂਗਾ, ਪ੍ਰੇਮ ਨਾਲ ਗੱਲ ਕਰਾਂਗਾ ਔਰ ਬਰਦਾਸ਼ਤ ਵੀ ਪ੍ਰੇਮ ਨਾਲ ਹੀ ਕਰਾਂਗਾ। ਹਾਲੇਲੂਇਆ। ਅਤੇ ਮਿਲਾਪ ਦੇ ਬੰਧ ਵਿੱਚ ਆਤਮਾ ਦੀ ਏਕਤਾ ਦੀ ਪਾਲਣਾ ਕਰਨ ਦਾ ਯਤਨ ਕਰੋ। ਆਤਮਿਕ ਏਕਤਾ ਦੀ ਪਾਲਣਾ ਕਰਨ ਦਾ ਯਤਨ ਕਰੋ। ਪਰਮੇਸ਼ਵਰ ਦੀ ਇੱਛਾ ਆ ਕਿ ਪਰਮੇਸ਼ਵਰ ਦੇ ਧੀਆਂ ਪੁੱਤਰ ਮਿਲ ਜੁਲ ਕੇ ਰਹਿਣ, ਆਪਸ ਵਿੱਚ ਪਿਆਰ ਨਾਲ ਰਹਿਣ। ਔਰ ਯਤਨ ਕਰੋ ਦਾ ਮਤਲਬ ਕਿ ਤੁਸੀਂ ਕੋਸ਼ਿਸ਼ ਕਰਦੇ ਰਹੋ ਕਿ ਮੇਲ ਮਿਲਾਪ ਬਣਿਆ ਰਵੇ। ਤੁਸੀਂ ਮੇਲ ਮਿਲਾਪ ਨੂੰ ਤੋੜਨ ਦਾ ਯਤਨ ਨਹੀਂ ਕਰਨਾ, ਤੁਸੀਂ ਮੇਲ ਮਿਲਾਪ ਬਣਾ ਕੇ ਰੱਖਣ ਦਾ ਯਤਨ ਕਰਨਾ। ਇੱਕੋ ਦੇਹੀ ਅਤੇ ਇੱਕੋ ਆਤਮਾ ਹੈ, ਜਿਵੇਂ ਤੁਸੀਂ ਵੀ ਆਪਣੇ ਸੱਦੇ ਦੀ ਇੱਕੋ ਆਸ ਵਿੱਚ ਸੱਦੇ ਗਏ। ਇੱਕੋ ਪ੍ਰਭੂ, ਇੱਕੋ ਨਿਹਚਾ, ਇੱਕੋ ਬਪਤਿਸਮਾ ਹੈ, ਇੱਕੋ ਪਰਮੇਸ਼ਵਰ ਅਤੇ ਪਿਤਾ ਸਭਨਾਂ ਦਾ ਹੈ, ਜਿਹੜਾ ਸਭਨਾਂ ਦੇ ਉੱਤੇ, ਸਭਨਾਂ ਦੇ ਵਿੱਚ ਅਤੇ ਸਭਨਾਂ ਦੇ ਅੰਦਰ ਹੈ। ਕਲੀਸਿਆ, ਇਹ ਬਹੁਤ ਜ਼ਿਆਦਾ ਜ਼ਬਰਦਸਤ ਗੱਲ ਆ। ਔਰ ਜੇ ਆਪਾਂ ਇਸ ਗੱਲ ਨੂੰ ਧਿਆਨ ਨਾਲ ਸਮਝ ਲਈਏ ਤਾਂ ਸਾਰੀ ਨਫ਼ਰਤ ਖਤਮ ਹੋ ਸਕਦੀ ਆ, ਸਾਰਾ ਝਾਂਜਾ ਝਗੜਾ ਖਤਮ ਹੋ ਸਕਦਾ। ਕਿਉਂਕਿ ਵਚਨ ਸਾਨੂੰ ਕੀ ਦੱਸ ਰਿਹਾ? ਪ੍ਰਭੂ ਇੱਕੋ ਹੀ ਆ, ਆਤਮਾ ਇੱਕ ਆ, ਇੱਕ ਹੀ ਪਰਮੇਸ਼ਵਰ ਅਤੇ ਕੀ ਕਹਿੰਦਾ, ਅਤੇ ਪਿਤਾ ਸਭਨਾਂ ਦਾ ਹੈ। ਇੱਕ ਹੀ ਪਰਮੇਸ਼ਵਰ, ਇੱਕ ਹੀ ਪਿਤਾ, ਵੱਖ-ਵੱਖ ਆ, ਸਭਨਾਂ ਦਾ ਹੈ, ਜਿਹੜਾ ਸਭਨਾਂ ਦੇ ਉੱਤੇ, ਸਭਨਾਂ ਦੇ ਵਿੱਚ ਤੇ ਸਭਨਾਂ ਦੇ ਅੰਦਰ ਹੈ। ਜੇ ਆਪਾਂ ਜਦੋਂ ਵੀ ਕਿਸੇ ਦੂਸਰੇ ਨੂੰ ਮਿਲੀਏ ਤੇ ਆਪਾਂ ਇਸ ਵਚਨ ਨੂੰ ਆਪਣੇ ਮਨ ਵਿੱਚ ਰੱਖ ਲਈਏ ਕਿ ਮੇਰਾ ਹੀ ਪਰਮੇਸ਼ਵਰ ਇਹਦਾ ਪਰਮੇਸ਼ਵਰ ਆ, ਉਹ ਅਕਾਲ ਪੁਰਖ ਪਰਮੇਸ਼ਵਰ ਜਿਹੜਾ ਕੁੱਲ ਕਾਇਨਾਤ ਦਾ ਸਿਰਜਣਹਾਰ ਆ, ਜਿਸ ਤੋਂ ਉੱਪਰ ਕੁਛ ਹੈ ਹੀ ਨਹੀਂ, ਜਿਸ ਦੇ ਤੁੱਲ, ਜਿਸ ਦੇ ਬਰਾਬਰ ਕੋਈ ਹੈ ਹੀ ਨਹੀਂ, ਜੋ ਸਮਿਆਂ ਵਿੱਚ ਨਹੀਂ ਆਉਂਦਾ, ਜੋ ਆਕਾਰ ਵਿੱਚ ਨਹੀਂ ਆਉਂਦਾ, ਜਿਹਨੂੰ ਗੁਲਾਮ ਨਹੀਂ ਬਣਾਇਆ ਜਾ ਸਕਦਾ, ਕੈਦ ਨਹੀਂ ਕੀਤਾ ਜਾ ਸਕਦਾ, ਉਹ ਪਰਮੇਸ਼ਵਰ ਜੋ ਕਣ ਕਣ ਦੇ ਵਿੱਚ ਰਚਿਆ ਹੋਇਆ, ਰਮਿਆ ਹੋਇਆ ਪਰਮੇਸ਼ਵਰ ਹੈ, ਉਹੀ ਪਰਮੇਸ਼ਵਰ ਸਾਰਿਆਂ ਦਾ ਪਰਮੇਸ਼ਵਰ ਹੈ। ਉਸ ਪਰਮੇਸ਼ਵਰ ਦਾ ਕੋਈ ਇੱਕ ਨਾਮ ਨਹੀਂ। ਜਿਹਦੀ ਭੁੱਖ ਨੂੰ ਉਹਨੇ ਮਿਟਾਇਆ, ਉਹਨੇ ਕਿਹਾ ਰਜਾਉਣ ਵਾਲਾ। ਜਿਹਦੀ ਜ਼ਰੂਰਤ ਨੂੰ ਪੂਰਾ ਕੀਤਾ, ਉਹਨੇ ਕਿਹਾ ਦੇਣ ਵਾਲਾ। ਜਿਹਦੇ ਪਾਪ ਬਖਸ਼ੇ ਗਏ, ਉਹ ਕਹਿੰਦਾ ਬਖਸ਼ਣਹਾਰ। ਜਿਹਦੀ ਪਾਲਣਾ ਪੋਸ਼ਣਾ ਉਹ ਕਰ ਰਿਹਾ, ਜਿਹਨੂੰ ਸਮਝ ਆ ਗਈ, ਉਹ ਕਹਿੰਦਾ ਪਾਲਣਹਾਰ। ਜਿਹਦੇ ਦੁੱਖ ਉਹਨੇ ਕੱਟ ਤੇ, ਉਹ ਕਹਿੰਦਾ ਦੁੱਖ ਹਰਤਾ। ਜਿਹਦੇ ਦਿਲਾਂ ਦੀਆਂ ਗੱਲਾਂ ਬਿਨਾਂ ਦੱਸਿਆ ਉਹਨੇ ਬੁੱਝ ਲੀਆਂ, ਸੁਣ ਲੀਆਂ, ਉਹਨੇ ਕੀ ਕਹਿ ਦਿੱਤਾ? ਅੰਤਰਯਾਮੀ, ਦਿਲਾਂ ਨੂੰ ਜਾਣਨ ਵਾਲਾ। ਹਰ ਕਿਸੇ ਨੇ ਜਿਵੇਂ ਦਾ ਕੰਮ ਆਪਣੇ ਜੀਵਨ ਵਿੱਚ ਦੇਖਿਆ, ਉਵੇਂ ਦਾ ਉਹਨੂੰ ਨਾਮ ਦੇ ਦਿੱਤਾ। ਜੇ ਅਸੀਂ ਕਹੀਏ ਕਿ ਬਖਸ਼ਣਹਾਰ ਕੋਈ ਹੋਰ ਆ ਤੇ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਕੋਈ ਹੋਰ ਪਰਮੇਸ਼ਵਰ ਆ, ਇਹ ਤਾਂ ਬਹੁਤ ਵੱਡੀ ਗਲਤੀ ਹੋ ਜੂ। ਜੇ ਅਸੀਂ ਕਹੀਏ ਕਿ ਪਾਪ ਮਾਫ ਕਰਨ ਵਾਲਾ ਪਰਮੇਸ਼ਵਰ ਹੋਰ ਆ ਤੇ ਜੀਵਨ ਦੇਣ ਵਾਲਾ ਪਰਮੇਸ਼ਵਰ ਹੋਰ ਆ, ਇਹ ਤਾਂ ਬਹੁਤ ਵੱਡੀ ਗਲਤੀ ਆ। ਕਿਸੇ ਨੇ ਉਹਨੂੰ ਸ਼ਾਫੀ ਕਹਿ ਦਿੱਤਾ, ਜਿਹਨੇ ਰੋਗਾਂ ਤੋਂ ਸ਼ਿਫਾ ਪਾ ਲਈ, ਚੰਗਾ ਹੋ ਗਿਆ, ਉਹਦੇ ਲਈ ਉਹਦਾ ਨਾਮ ਕੀ ਹੋ ਗਿਆ? ਸ਼ਾਫੀ। ਜਿੰਨੇ ਪਰਮੇਸ਼ਵਰ ਦਾ ਲੜ ਫੜ ਕੇ ਸ਼ਾਂਤੀ ਨੂੰ ਪਾ ਲਿਆ, ਉਹ ਉਹਨੂੰ ਸ਼ਾਲੋਮ ਕਹਿ ਰਿਹਾ ਆ।